ਉਹਨਾਂ ਦੀ ਮੈਂ ਸਿਹਤ ਬਾਰੇ ਪੁੱਛਿਆ, ਸੋ ਉਹਨਾਂ ਨੇ ਗੱਲਬਾਤ ਕੀਤੀ ਹੈ। ਬਾਕੀ ਡਾਕਟਰਸ ਨਾਲ ਵੀ ਮੇਰਾ ਡਿਸਕਸ ਹੋਇਆ ਸੀ, ਡਾਕਟਰਸ ਨੇ ਵੀ ਦੱਸਿਆ ਕਿ ਹਾਂਜੀ, ਉਹਨਾਂ ਦੀ ਹੈਲਥ ਵਿੱਚ ਇੰਪਰੂਵਮੈਂਟ ਹੈ, ਉਹਨਾਂ ਦੀ ਸਿਹਤ ਰਿਕਵਰ ਹੋਊਗੀ। ਇਸੇ ਇੰਟੈਂਸ਼ਨ ਨਾਲ ਅਸੀਂ ਕੰਮ ਕਰ ਰਹੇ ਹਾਂ ਕਿ ਉਹ ਮੀਟਿੰਗ ਅਟੈਂਡ ਕਰ ਸਕਣ।
ਤੁਸੀਂ dalewal ਸਾਹਿਬ ਨਾਲ ਗੱਲਬਾਤ ਕੀਤੀ ਹੈ ਜੀ, ਕੀ ਮਾੜੀ ਮੋਟੀ ਗੱਲਬਾਤ ਹੋਈ ਉਹਨਾਂ ਦੇ ਨਾਲ?
ਹਾਂਜੀ, ਉਹਨਾਂ ਦੀ ਮੈਂ ਸਿਹਤ ਬਾਰੇ ਪੁੱਛਿਆ, ਸੋ ਉਹਨਾਂ ਨੇ ਗੱਲਬਾਤ ਕੀਤੀ ਹੈ। ਬਾਕੀ ਡਾਕਟਰਸ ਨਾਲ ਵੀ ਮੇਰਾ ਡਿਸਕਸ ਹੋਇਆ ਸੀ, ਡਾਕਟਰਸ ਨੇ ਵੀ ਦੱਸਿਆ ਕਿ ਹਾਂਜੀ, ਉਹਨਾਂ ਦੀ ਹੈਲਥ ਵਿੱਚ ਇੰਪਰੂਵਮੈਂਟ ਹੈ।
ਤੁਸੀਂ ਵੀ ਇਹ ਗੱਲ ਕਹੀ ਕਿ ਰਜਿੰਦਰਾ ਹਸਪਤਾਲ ਤੋਂ ਜਿਹੜੇ ਮਾਹਰ ਡਾਕਟਰ ਆ ਉੱਥੇ ਲੱਗੇ ਹੋਏ ਆ। ਤੇ ਡਾਕਟਰ ਸਵੈਮਾਨ ਸਿੰਘ ਦਾ ਕਹਿਣਾ ਹੈ ਕਿ ਜੇਕਰ ਮੈਡੀਕਲ ਪੱਖ ਤੋਂ ਦੇਖੀਏ ਤਾਂ 70 ਦਿਨਾਂ ਤੋਂ ਵੱਧ ਜੇਕਰ ਕੋਈ ਆਦਮੀ ਭੁੱਖਾ ਰਹਿੰਦਾ ਤਾਂ ਉਹ ਜਿਉਂਦਾ ਨਹੀਂ ਰਹਿ ਸਕਦਾ। ਕੱਲੀਆਂ ਮੈਡੀਕਲ ਦੇ ਦੁਆਰੇ ਜੇਕਰ ਦਵਾਈਆਂ ਲੈਂਦੇ ਆ, ਗਲੂਕੋਜ਼ ਦੀ ਗੱਲ ਹੋਵੇ, ਬੰਦਾ ਜਿਉਂਦਾ ਨਹੀਂ ਰਹਿ ਸਕਦਾ।
ਨਹੀਂ, ਉਹ ਡਾਕਟਰਸ ਜ਼ਿਆਦਾ ਕਮੈਂਟ ਕਰ ਪਾਣਗੇ ਜੀ। ਮੈਂ ਤਾਂ ਜਿਹੜੇ ਡਾਕਟਰਸ ਕੋਲੋਂ ਰਿਪੋਰਟ ਲੈ ਕੇ ਆਇਆ ਤੇ ਜਿਹੜਾ ਦੇਖ ਕੇ ਆਇਆ, ਮੈਂ ਉਹਦੇ ਬੇਸਿਸ ਤੇ ਕਹਿ ਰਿਹਾ ਕਿ ਉਹਨਾਂ ਦੀ ਇੰਪਰੂਵਮੈਂਟ ਹੈ ਹੈਲਥ ਦੀ। ਬਾਕੀ ਬਲੱਡ ਸੈਂਪਲ ਦੀ ਰਿਪੋਰਟ ਆਊਗੀ ਤੇ ਫਿਰ ਜ਼ਿਆਦਾ ਕਲੀਅਰ ਹੋਊਗਾ ਕਿ ਕਿੰਨੀ ਇੰਪਰੂਵਮੈਂਟ।
ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜੇਕਰ 14 ਫਰਵਰੀ ਨੂੰ ਜਿਹੜੀ ਮੀਟਿੰਗ ਹੈ ਕਿਸਾਨਾਂ ਦੀ ਕੇਂਦਰ ਦੇ ਨਾਲ, ਹੋਰ ਪੰਜਾਬ ਦੇ ਮੰਤਰੀ ਵੀ ਹੋਣਗੇ, ਕਿ ਉਦੋਂ ਨੂੰ ਜਿਹੜਾ ਤੁਹਾਨੂੰ ਲੱਗਦਾ ਕਿ dalewal ਸਾਹਿਬ ਜਿਹੜਾ ਸਿਹਤਯਾਬ ਹੋ ਜਾਣਗੇ, ਗੱਲਬਾਤ ਕਰਨ ਦੇ ਕਾਬਲ ਹੋ ਜਾਣਗੇ?
ਬਿਲਕੁਲ ਜੀ, ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਸਿਹਤ ਰਿਕਵਰ ਹੋਊਗੀ। ਇਸੇ ਇੰਟੈਂਸ਼ਨ ਨਾਲ ਅਸੀਂ ਕੰਮ ਕਰ ਰਹੇ ਹਾਂ ਕਿ ਉਹ ਮੀਟਿੰਗ ਅਟੈਂਡ ਕਰ ਸਕਣ।
ਜੀ, ਲੱਗਦਾ ਕਿ ਜਿਹੜਾ ਮੋਰਚਾ ਪਹਿਲਾਂ ਵੀ ਲੜਿਆ ਗਿਆ ਸੀ 21 ਦੇ ਵਿੱਚ, ਹੁਣ ਵੀ ਜਿਹੜਾ ਮੋਰਚਾ, ਜਿਹੜੀ 14 ਫਰਵਰੀ ਨੂੰ ਮੀਟਿੰਗ ਹੋਣੀ, ਤੁਹਾਨੂੰ ਲੱਗਦਾ ਕਿ ਜਿਹੜੀ ਰੂਪਰੇਖਾ ਉਹਦੇ ਨਾਲ ਹੀ ਬਦਲੀ ਜਾਊਗੀ ਇਸ ਮੋਰਚੇ ਦੀ?
ਇਹ ਤਾਂ ਮੋਰਚੇ ਵਾਲੇ ਦੱਸ ਸਕਦੇ ਜੀ। ਮੇਰਾ ਜਿਹੜਾ ਕੰਮ ਹੈ ਉਹ ਤਾਂ ਐਡਮਿਨਿਸਟ੍ਰੇਸ਼ਨ ਦੇ ਤੌਰ ਤੇ ਕੀ ਇੱਥੇ ਪੋਜੀਸ਼ਨ ਹੈ, ਉਹੀ ਮੈਂ ਤੁਹਾਨੂੰ ਦੱਸ ਸਕਦਾ।
ਜੀ, ਤਾਂ ਨਾਨਕ ਸਿੰਘ ਜੀ ਇੱਥੇ ਪਹੁੰਚੇ ਨੇ, ਉਹਨਾਂ ਨੇ ਗੱਲਬਾਤ ਕੀਤੀ ਆ dalewal ਸਾਹਿਬ ਦੇ ਨਾਲ। ਡਾਕਟਰ ਦੀ ਜਿਹੜੀ ਮਾਹਰ ਟੀਮ ਆ ਜਿਹੜੀ ਉਹ ਇੱਥੇ ਲੱਗੀ ਹੋਈ ਆ। ਰਜਿੰਦਰਾ ਹਸਪਤਾਲ ਦੀ ਗੱਲ ਹੋਵੇ ਜਾਂ ਵੱਡੇ ਜਿਹੜੇ ਮਾਹਰ ਡਾਕਟਰ ਹੈ, ਲਗਾਤਾਰ ਜਿਹੜਾ ਚਾਰ ਸ਼ਿਫਟਾਂ ਦੇ ਵਿੱਚ ਡਾਕਟਰ ਲੱਗੇ ਹੋਏ ਆ। ਤਾਂ ਨਾਨਕ ਸਿੰਘ ਦਾ ਕਹਿਣਾ ਕਿ ਸਾਡੀ ਇਹ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਡਾਕਟਰ ਹੈ ਜਿਹੜੇ ਹਾਈ ਲੈਵਲ ਦੇ ਡਾਕਟਰ ਹੈ, ਜੇਕਰ ਉਹਨਾਂ ਨੂੰ ਚਾਰ ਸ਼ਿਫਟਾਂ ਦੇ ਵਿੱਚ ਜਿਹੜੇ ਮਾਹਰ ਡਾਕਟਰ ਆ ਉਹ ਲੱਗੇ ਹੋਏ ਆ। ਔਰ 14 ਫਰਵਰੀ ਨੂੰ ਜਿਹੜੀ ਮੀਟਿੰਗ ਹੋਣੀ ਆ ਕੇਂਦਰ ਦੇ ਨਾਲ, ਪੰਜਾਬ ਦੇ ਮੰਤਰੀ ਵੀ ਉਸ ਮੀਟਿੰਗ ਦੇ ਵਿੱਚ ਰਹਿਣਗੇ, ਕਿਸਾਨ ਆਗੂ ਵੀ ਰਹਿਣਗੇ, ਕੇਂਦਰ ਦੇ ਮੰਤਰੀ ਵੀ ਹੋਣਗੇ। ਫਿਰ ਲਗਾਤਾਰ ਮੋਰਚੇ ਦੇ ਵਿੱਚ ਜਿਹੜਾ ਰੂਪਰੇਖਾ ਉਹ ਪਿਛਲੇ ਕੁਝ ਦਿਨਾਂ ਦੀ ਗੱਲ ਹੋਵੇ, ਬੀਤੇ ਕੱਲ ਜਿਹੜੇ ਕੇਂਦਰ ਦੇ ਨੁਮਾਇੰਦੇ ਆਉਂਦੇ ਨੇ ਪ੍ਰਿਆ ਰੰਜਨ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇੱਕ ਮੋੜ ਪੈਂਦਾ ਇਸ ਮੋਰਚੇ ਦੇ ਵਿੱਚ dalewal ਸਾਹਿਬ ਦੇ, ਉਸ ਤੋਂ ਬਾਅਦ ਦੇ ਵਿੱਚ ਮੈਡੀਕਲ ਟ੍ਰੀਟਮੈਂਟ ਜਿਹੜੀ ਆ ਉਹ ਸ਼ੁਰੂ ਹੁੰਦੀ ਆ। ਔਰ 14 ਫਰਵਰੀ ਨੂੰ ਜਿਹੜੀ ਵੱਡੀ ਮੀਟਿੰਗ ਰੱਖੀ ਗਈ ਆ, ਉਸ ਮੀਟਿੰਗ ਦੇ ਵਿੱਚ ਹੁੰਦਾ ਕੀ ਆ, ਨਜ਼ਰਾਂ ਉਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ। ਔਰ ਨਾਨਕ ਸਿੰਘ ਜੀ ਦਾ ਕਹਿਣਾ ਕਿ ਸਾਡੀ ਕੋਸ਼ਿਸ਼ ਇਹ ਹੈ, ਵੱਡੇ ਜਿਹੜੇ ਮਾਹਰ ਡਾਕਟਰ ਲਾਏ ਹੋਏ ਆ, ਕਿ 14 ਫਰਵਰੀ ਨੂੰ ਜਿਹੜੀ ਮੀਟਿੰਗ ਹੋਣੀ ਆ, ਉਸ ਮੀਟਿੰਗ ਦੇ ਮੱਦੇਨਜ਼ਰ ਜਿਹੜੀ dalewal ਸਾਹਿਬ ਨੂੰ ਸਿਹਤਯਾਬ ਕੀਤਾ ਜਾਵੇ। ਉੱਥੇ ਹੀ ਡਾਕਟਰ ਸੋਹੇਮਾਨ ਸਿੰਘ, ਜਿਨ੍ਹਾਂ ਦਾ ਜਿਹੜਾ ਸੇਵਾ ਉਹਨਾਂ ਨੇ 2020-21 ਦੇ ਅੰਦੋਲਨ ਵੇਲੇ ਵੀ ਕੀਤੀ, ਹੁਣ ਵੀ ਉਹਨਾਂ ਦੀ ਟੀਮ ਆ ਜਿਹੜੀ ਲਗਾਤਾਰ 12 ਮਹੀਨਿਆਂ ਤੋਂ ਇਸ ਮੋਰਚੇ ਦੇ ਵਿੱਚ ਡਟੀ ਹੋਈ ਆ, ਉਹਨਾਂ ਦਾ ਕਹਿਣਾ ਜੇਕਰ 70 ਦਿਨਾਂ ਤੋਂ ਵੱਧ ਜੇਕਰ ਆਦਮੀ ਕੋਈ ਭੁੱਖ ਹੜਤਾਲ ਤੇ ਬਹਿੰਦਾ, ਕੋਈ ਵੀ ਵਿਅਕਤੀ ਹੋਵੇ, ਤਾਂ ਉਹ ਜਿਉਂਦਾ ਨਹੀਂ ਰਹਿ ਸਕਦਾ। ਮੈਡੀਕਲ ਪੱਖ ਤੋਂ ਉਹਨਾਂ ਨੇ ਗੱਲਬਾਤ ਕੀਤੀ ਆ, ਪਰ ਹੁੰਦਾ ਕੀ ਹੈ, ਨਾਨਕ ਸਿੰਘ ਦਾ ਕਹਿਣਾ ਕਿ ਜਿਹੜੀ ਇੰਪਰੂਵਮੈਂਟ ਅਸੀਂ ਦੇਖੀ ਆ ਪੋਜ਼ਿਟਿਵ ਪੱਖ ਤੋਂ ਜਿਹੜਾ ਉਹ ਸਾਹਮਣੇ ਆ ਰਹੀ ਹੈ, ਔਰ ਹੁੰਦਾ ਕੀ ਹੈ ਇਹ ਸਾਹਮਣੇ ਦੱਸ ਦੇਣਾ। ਜੁੜੇ ਰਹੋ nirpakh post ਨਾਲ, ਮੈਂ ਸਿਮਰਨਜੀਤ ਸਿੰਘ ਸਥਾਨਾ, ਕੈਮਰਾਮੈਨ ਗੁਰਸ਼ਰਨ ਦੇ ਨਾਲ।